ਕਾਂਗਰਸ ਦਾ ਹੈਗਾ, ਮੈਨੂੰ ਜਾਣ ਦਿਓ, ਜਾਣ ਦਿਓ। ਤੁਹਾਡੇ ਸਾਹਮਣੇ ਆ ਹੈਗਾ, ਲਿਆਓ ਬੁਲਾਓ ਆਰਓ ਨੂੰ, ਪੂਰੀ ਬੁਲਾਓ, ਪ੍ਰੈਸ ਦੇ ਸਾਹਮਣੇ ਆਰਓ ਨੂੰ ਬੁਲਾਓ। ਮੈਂ ਉਹਨਾਂ ਦਾ ਕੰਮ ਨਹੀਂ ਕਰਦਾ। ਆਹ ਪ੍ਰੈਸ ਖੜੀ ਹੈ, ਮੇਰੇ ਕੋਲ ਮੇਰਾ ਕਾਰਡ ਹੈ, ਕਾਂਗਰਸ ਵੱਲੋਂ ਮੈਂ ਹੈਗਾ। ਲੈ ਮੈਨੂੰ ਕਰੋ, ਲੈ ਜਾਣ ਦੇ ਰਿਹਾ। ਤੁਹਾਡੇ ਸਾਹਮਣੇ ਦੇਖੋ ਰੋਕ ਰਹੇ ਆ। ਹੁਣ ਬੁਲਾਓ ਆਰਓ ਨੂੰ, ਇੱਥੇ ਹੀ ਬੁਲਾਓ। ਜੇ ਉਹ ਕਹਿੰਦਾ ਵੀ ਮੈਂ ਐਲੀਜੀਬਲ ਨਹੀਂ ਹੈਗਾ, ਮੈਂ ਉਰੀ ਛੱਡ ਦਿਆਂਗਾ। ਬੁਲਾਓ ਉਹਨੂੰ, ਆਰਓ ਨੂੰ। ਆ ਰਿਹਾ ਮੇਰਾ ਕਾਰਡ ਕਾਊਂਟਿੰਗ ਦਾ, ਬੁਲਾਓ ਆਰਓ ਨੂੰ।
ਬੁਲਾਓ ਆਰਓ ਨੂੰ।
ਆਰਓ ਨੂੰ ਮੌਕੇ ਤੇ ਬੁਲਾ ਲਿਓ ਜੀ। ਬਾਈ ਜੀ, ਮੈਂ ਅੰਦਰ ਪਹਿਲਾਂ ਗਿਆ ਸੀ, ਮੈਨੂੰ ਅੰਦਰ ਵੜਿਆ ਵਾ ਕੱਢਿਆ ਇਹਨਾਂ ਨੇ। ਆ ਮੈਂ ਅੰਦਰ ਕੈਲਕੂਲੇਸ਼ਨ ਲਾ ਰਿਹਾ ਸੀ ਬੇਟਾ, ਮੈਨੂੰ ਕਾਗਜ਼ ਅੰਦਰ ਦਿੱਤੇ ਆ ਇਹਨਾਂ ਨੇ ਸਾਰੇ। ਆਹ ਦੇਖੋ, ਸਾਰੀ ਮੈਂ ਕਾਊਂਟਿੰਗ ਅੰਦਰ ਕਰ ਰਿਹਾ ਸੀ, ਮੈਨੂੰ ਬਾਹਰ ਭੇਜਿਆ ਇਹਨਾਂ ਨੇ। ਆਹ ਦੇਖੋ।
ਕਿਉਂ ਭੇਜਤਾ ਤੁਹਾਨੂੰ ਬਾਹਰ?
ਉਹ ਕਹਿੰਦੇ ਜੀ ਵੀ ਨਹੀਂ, ਕਹਿੰਦੇ ਜੀ ਐਮਐਲਏ ਸਾਹਿਬ ਨੇ ਬੁਲਾਇਆ। ਮੈਂ ਬਾਹਰ ਉੱਥੇ ਗੈਲਰੀ 'ਚ ਐਮਐਲਏ ਖੜਿਆ ਸੀ, ਮੈਨੂੰ ਕਹਿੰਦਾ ਨਹੀਂ, ਤੁਸੀਂ ਨਹੀਂ ਅੰਦਰ ਰਹਿ ਸਕਦੇ। ਯਾਰ, ਇਹ ਤਾਂ ਫਿਰ ਇਲੈਕਸ਼ਨ ਕਮਿਸ਼ਨ ਥੋੜੀ ਹੋ ਗਈ, ਐਮਐਲਏ ਦੀ ਸਾਰੀ ਪਾਵਰ ਹੋ ਗਈ। ਮੈਂ ਤਾਂ ਹੁਣ ਤਾਂ ਜਾਊਂਗਾ, ਪ੍ਰੈਸ ਵੀ ਉਰੇ ਤੋਂ ਤਾਂ ਜਾਊਗੀ ਜੇ ਆਰਓ ਆ ਕੇ ਮੈਨੂੰ ਜਵਾਬ ਦੇਗਾ। ਉਸ ਤੋਂ ਪਹਿਲਾਂ ਮੈਂ ਨਹੀਂ ਹਿੱਲਦਾ। ਮੈਂ ਕਿਸੇ ਡੀਐਸਪੀ ਦੀ ਨਹੀਂ ਮੰਨਦਾ, ਮੈਂ ਕਿਸੇ ਪ੍ਰਸ਼ਾਸਨ ਦੀ ਨਹੀਂ ਮੰਨਦਾ। ਆਪਾਂ ਉਰੇ ਬਹਿ ਗਏ ਆ, ਜਦ ਤੱਕ ਆਰਓ ਆਂਦਾ ਨਹੀਂ। ਬਹਿ ਜਾਓ ਸਾਰੇ, ਮੈਂ ਦੇਖਦਾ ਕਿਹੜਾ ਖਾਂਦਾ।
ਜੋਲੀ ਜੀ, ਤੁਹਾਨੂੰ ਰੋਕਿਆ ਕਿਹਨੇ? ਆਰਓ ਨੇ ਰੋਕਿਆ ਕਿ ਪੁਲਿਸ ਨੇ ਰੋਕਿਆ?
ਆਰਓ ਪੁਲਿਸ ਲੈ ਕੇ ਆਈ ਅੰਦਰੋਂ ਯਾਰ, ਜਾ ਕੇ ਪੁਲਿਸ ਲੈ ਕੇ ਆਈ ਅੰਦਰੋਂ। ਮੈਂ ਬੈਠਿਆ, ਜਦ ਤੱਕ ਆਰਓ ਉਰੇ ਆ ਕੇ ਮੇਰਾ ਜਵਾਬ ਨਹੀਂ ਦਿੰਦਾ, ਮੈਂ ਨਹੀਂ ਜਾਂਦਾ ਉਰੇ ਤੋਂ।
ਸਵੇਰ ਦਾ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬਾਹਰ ਬੈਠਿਆਂ ਨੂੰ?
ਬਾਈ ਜੀ, 9:30 ਵਜੇ ਦਾ ਬੈਠਾ ਮੈਂ, ਅੱਕ ਕੇ ਉਰੇ ਬੈਠਾ ਹੁਣ ਆ ਕੇ।
ਹੁਣ ਵੀ ਨਹੀਂ ਜਾਣ ਦੇ ਰਹੇ?
ਨਹੀਂ, ਹੁਣ ਵੀ ਨਹੀਂ ਜਾਣਦੇ ਰਹੇ, ਤੁਹਾਡੇ ਸਾਹਮਣੇ ਆ। ਮੈਂ 20 ਵਾਰੀ ਪੁੱਛ ਚੁੱਕਿਆ ਡੀਐਸਪੀ ਸਾਹਿਬ ਨੂੰ, ਉਸ ਤੋਂ ਆ ਰਿਹਾ ਜੀ, ਇਲੈਕਸ਼ਨ ਕਮਿਸ਼ਨ ਨੂੰ ਭੇਜਿਆ ਜੀ, ਤੁਹਾਡਾ ਵੈਰੀਫਾਈ ਕਰ ਰਹੇ ਆ ਜੀ, ਤੁਹਾਡਾ ਇਹ ਕਰ ਰਿਹਾ, ਵੈਰੀਫਿਕੇਸ਼ਨ ਹੋ ਰਹੀ ਹੈ ਜੀ। ਵੈਰੀਫਿਕੇਸ਼ਨ ਹੋਣ ਨੂੰ ਸ਼ਾਮ ਹੋ ਗਈ ਹੁਣ ਤੱਕ ਯਾਰ।
ਬਾਈ ਜੀ, ਕਦੇ ਐਵੇਂ ਧੱਕਾ ਹੋਇਆ ਕਦੇ ਕਿਸੇ ਵੀ ਹੋਰ ਪਾਰਟੀ ਦੇ?
ਚੋਣ ਅਧਿਕਾਰੀ ਕੋਈ ਨਹੀਂ ਆਇਆ?
ਨਹੀਂ, ਬਿਲਕੁਲ ਨਹੀਂ ਹੋਇਆ। ਅਸੀਂ ਕਦੀ ਕਿਸੇ ਤੇ ਰੋਕਦੇ ਹੀ ਨਹੀਂ। ਇਹ ਮੈਨੂੰ ਇਲੈਕਸ਼ਨ ਜਾਂ ਨਾਮ ਜਾਂ ਆਰਓ ਮੈਨੂੰ ਕੱਲ ਜਵਾਬ ਦਿੰਦਾ ਵੀ ਤੁਸੀਂ ਨਹੀਂ ਬਣ ਸਕਦੇ ਜੀ, ਮੈਂ ਬਿਲਕੁਲ ਨਾ ਚਾਹੁੰਦਾ।
ਆਮ ਆਦਮੀ ਪਾਰਟੀ ਕਹਿੰਦੀ ਅਸੀਂ ਕੰਮ ਇੰਨੇ ਜ਼ਿਆਦਾ ਕੀਤੇ ਹੋਏ ਆ ਕਿ ਲੋਕ ਸਾਨੂੰ ਆਪ ਵੋਟ ਕਰਨਗੇ, ਪਰ ਫਿਰ ਇੰਨੀ ਧੱਕੇਸ਼ਾਹੀ ਕਿਉਂ ਕਰ ਰਹੇ ਹੋ?
ਬਾਈ ਜੀ, ਪਹਿਲਾ ਬੂਥ ਖੁੱਲਿਆ ਸੀ, ਮੈਂ ਅੰਦਰ ਸੀਗਾ। 8 ਬੂਥ ਖੁੱਲੇ ਸੀਗੇ ਜ਼ਿਲ੍ਹਾ ਪ੍ਰੀਸ਼ਦ ਤੇ 7 ਖੁੱਲੇ ਸੀਗੇ ਬਲਾਕ ਸੰਮਤੀਆਂ ਦੇ। 15 ਦੇ 15 ਬੂਥ ਪਹਿਲਾ ਰਾਊਂਡ ਚੈੱਕ ਕਰ ਲਓ, ਆਮ ਆਦਮੀ ਪਾਰਟੀ ਹਾਰੀ ਹੈ। ਇੰਨੇ ਕੁ ਕੰਮ ਕੀਤੇ ਹੋਏ ਆ ਇਹਨਾਂ ਦੇ।
ਜੋਲੀ ਜੀ, ਫਿਰ ਇਹਨਾਂ ਬਣਾਉਣ ਦਾ ਫਾਇਦਾ ਕੀ ਹੈ ਜੇ ਬੰਦੇ ਅੰਦਰ ਹੀ ਨਹੀਂ ਜਾਣ ਦੇ ਰਹੇ?
ਪਤਾ ਨਹੀਂ ਜੀ, ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਪੁੱਛੋ ਕੀ ਕੀ ਫਾਇਦਾ ਇਹਨਾਂ ਦਾ। ਮੈਂ ਤਾਂ ਆਪ ਕਹਿ ਰਿਹਾ, ਮੈਂ ਤਾਂ ਬੈਠਿਆ ਉਰੇ।
ਬਾਈ
ਉਹ ਗਰਤਾਜ ਨੂੰ ਮੈਂ ਮੇਰਾ ਕਸੂਰ ਇੰਨਾ ਸੀ, ਮੈਂ ਗਰਤਾਜ ਨੂੰ ਪੁੱਛ ਲਿਆ, ਬਾਈ ਤੂੰ ਕਿਉਂ ਕਿਵੇਂ ਅੰਦਰ ਆਇਆ? ਮੈਂ ਆਹ ਮੇਰਾ ਕਸੂਰ ਸੀ।
ਬਾਈ ਜੀ, ਇਲੈਕਸ਼ਨ ਕਮਿਸ਼ਨ ਤੇ ਸਵਾਲ ਖੜਾ ਹੁੰਦਾ ਨਜ਼ਰ ਨਹੀਂ ਆ ਰਿਹਾ?
ਗਗਨ ਜੀ, ਰੋਕਿਆ ਕਿਉਂ ਗਿਆ?
ਨਾ, ਉਹ ਕਹਿੰਦਾ ਮੇਰੇ ਕੋਲ ਕੋਈ ਕਾਰਡ ਨਹੀਂ। ਮੈਂ ਪੁੱਛਿਆ ਵੀ ਤੇਰੇ ਕੋਲ ਕਾਰਡ ਹੈ? ਕਹਿੰਦਾ ਤੂੰ ਕੀ ਲੈਣਾ? ਇਹ ਤਾਂ ਉਹਨਾਂ ਦੇ ਜਵਾਬ ਨੇ।
ਜੇ ਇਲੈਕਸ਼ਨ ਕਮਿਸ਼ਨ ਤੇ ਸਵਾਲ ਹੁੰਦੇ ਨਜ਼ਰ ਨਹੀਂ ਆ ਰਿਹਾ, ਇਲੈਕਸ਼ਨ ਕਮਿਸ਼ਨ ਵਾਲੇ ਦਾ ਕੰਮ ਹੁੰਦਾ ਮੇਨ।
ਬਿਲਕੁਲ ਹੈਗੇ ਆ ਬਾਈ ਜੀ। ਮੈਂ ਕਹਿ ਰਿਹਾ ਮੈਂ ਅੰਦਰੋਂ ਆਇਆ ਯਾਰ, ਮੈਂ ਅੰਦਰ ਉਹਨਾਂ ਦੇ ਬੰਦੇ ਜਿਹੜੇ ਨਜਾਇਜ਼ ਸੀ, ਮੈਂ ਉਹਨਾਂ ਨੂੰ ਪੁਆਇੰਟ ਆਊਟ ਕੀਤਾ। ਨਾਲ ਦੀ ਨਾਲ ਇਹ ਮੈਨੂੰ ਆਪਣਾ ਸਾਹਮਣੇ ਖੜਿਆ ਸਵਰਨ ਸਿੰਘ ਐਸਐਚਓ ਸਾਹਿਬ, ਜਿਹੜੇ ਮੈਨੂੰ ਅੰਦਰੋਂ ਲੈ ਕੇ ਆਏ ਆ।
ਘਬਰਾਹਟ ਕਿਸ ਚੀਜ਼ ਦੀ ਹੈ ਉਹਨਾਂ ਨੂੰ?
ਪਤਾ ਨਹੀਂ, ਉਹਨਾਂ ਨੂੰ ਪੁੱਛੋ ਵੀ ਮੈਂ ਅੰਦਰ ਕੀ ਕਰ ਲਾਂਗਾ। ਘੱਟੋ ਘੱਟ ਮੇਰੇ ਬੰਦੇ ਆ, ਮੇਰੇ ਕੈਂਡੀਡੇਟ ਆ। ਜੇ ਮੈਨੂੰ ਕਾਊਂਟਿੰਗ ਏਜੰਟ ਜਦ ਤੱਕ ਆਰਓ ਨਹੀਂ ਆਂਦਾ, ਮੈਂ ਨਹੀਂ ਹੁਣ ਉਰੇ ਤੋਂ ਉੱਠਦਾ। ਪ੍ਰੈਸ ਵੀ ਉਰੇ ਆਰਓ ਨੂੰ ਬੁਲਾਓ।
ਸੋ ਬਿਲਕੁਲ ਡੀਐਸਪੀ ਸਾਹਿਬ
ਆਏ ਨੇ ਅੰਦਰੋਂ, ਆਹ ਦੇਖੋ, ਪੁੱਛੋ ਜੀ, ਠੀਕ ਹੋਇਆ ਸਾਰਾ ਕੁਝ ਬਾਹਰ?
ਹਾਂਜੀ, ਨਹੀਂ ਹੋਇਆ।
ਆਹ ਦੇਖ ਲਓ, ਕੋਈ ਪ੍ਰੋਬਲਮ ਹੈ ਪੁੱਛੋ।
ਮੈਨੂੰ ਆਰਓ ਨੂੰ ਬੁਲਾਓ।
ਆਰਓ ਆ ਜਾਏਗਾ, ਇੱਥੇ ਬਹਿ ਕੇ ਨਹੀਂ ਆਉਣਾ ਕਿਸੇ ਨੇ।
ਮੈਂ ਨਹੀਂ, ਮੈਂ
ਆਹ ਤੁਹਾਡੇ ਬੰਦੇ ਆ, ਸਾਰਾ ਕੁਝ ਸਹੀ ਹੋ ਰਿਹਾ, ਤੁਹਾਡੇ ਕਾਂਗਰਸ ਵਾਲੇ ਆਏ ਨੇ।
ਤੁਸੀਂ ਚੱਕ ਕੇ ਲੈ ਜਾਓ ਜੀ, ਕੋਈ ਗੱਲ ਨਹੀਂ। ਗਗਨ ਜੀ, ਮਾਈਕ ਗਰਤਾਜ ਐਮਐਲਏ ਦਾ ਪੀਏ ਬੈਠਿਆ ਨਾ ਅੰਦਰ।
ਬਾਬਾ ਜੀ ਮਤਲਬ ਸਭ ਕੁਝ ਸ਼ਾਂਤੀਪੂਰਵਕ ਹੋ ਰਿਹਾ, ਤੁਹਾਡੇ ਪਾਰਟੀ ਦੇ ਮੈਂਬਰ ਕਿਉਂ ਕਰ ਰਹੇ ਨੇ? ਹਾਂ ਸਰ, ਦੱਸੋ ਕਿਉਂ ਕਰ ਰਹੇ ਹੋ ਤੁਸੀਂ? ਅੰਦਰੋਂ ਆਏ ਹੋ ਤੇ ਅੰਦਰ ਸਭ ਕੁਝ ਤਾਂ ਉਹਨਾਂ ਦੇ ਵੱਲੋਂ ਕਿਉਂ ਵਿਰੋਧ ਕਰਿਆ ਜਾ ਰਿਹਾ?
ਪਰ ਉਹ ਇਹ ਗੱਲ ਕਹਿ ਰਹੇ ਨੇ ਵੀ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜੀ।
ਬਹੁਤ ਵਧੀਆ ਸਰ, ਅੰਦਰ ਬਹੁਤ ਵਧੀਆ।
ਦੇਖੋ, ਅੰਦਰ ਵਾਰੀ ਸਿਰੀ ਜਾਣਗੇ ਨਾ ਛੋਟੇ ਵੀਰ, ਜਿਹੜੀ ਕੋਈ ਐ ਤਾਂ ਹੁਣ 150 ਬੰਦਾ ਉਹ ਤਾਂ ਨਹੀਂ ਅੰਦਰ ਜਾਏਗਾ।
ਉਹ ਕਹਿੰਦੇ ਵੀ ਸਾਨੂੰ ਅੰਦਰੋਂ ਖਿੱਚਿਆ ਗਿਆ, ਬਾਹਰ ਛੱਡਣਾ ਹੈ।
ਬਾਈ ਜੀ, ਬਾਈ ਜੀ, ਤੁਸੀਂ ਕਿਹੜੀ ਪਾਰਟੀ ਦੇ ਏਜੰਟ ਹੋ?
ਇੱਥੇ ਕਿਸੇ ਨੇ ਨਹੀਂ, ਸਵੇਰ ਦੀ ਗੱਲ ਹੋਈ ਹੈ, ਜਿਹੜਾ ਕੋਈ ਕਿਸੇ ਦਾ ਕੋਈ ਕਿਸੇ ਦੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ।
ਬਾਈ ਜੀ, ਕਿਹੜੀ ਪਾਰਟੀ ਦੇ ਏਜੰਟ ਹੋ ਤੁਸੀਂ?
ਕਾਂਗਰਸ ਦੇ।
ਕਿਹੜੇ ਕੈਂਡੀਡੇਟ ਦੇ?
ਇੱਕ ਮਿੰਟ।
ਠੀਕ ਹੈ, ਚਲੋ ਇਹ ਦੱਸੋ ਵੀ ਮੈਂ ਅੰਦਰ ਕਿਹੜੇ ਆਪਣਾ ਕੀ ਨਾਮ ਹੈ ਗੁਰਤਾਜ ਪੀਏ ਨੂੰ ਪਤਾ ਹੀ ਨਹੀਂ, ਪਛਾਣ ਹੀ ਨਹੀਂ ਹੈ।
ਹਾਂ,
ਮੈਂ ਚੱਲਦਾ, ਮੈਨੂੰ ਲੈ ਕੇ ਚਲੋ।
ਫਿਰ ਹੁਣ ਤੁਹਾਡੇ ਕੈਂਡੀਡੇਟ ਹੈਗੇ ਗੁਰਤਾਜ ਕੋਈ ਨਹੀਂ, ਮੈਂ ਦੇਖ ਆਇਆ, ਪਰਲੇ ਪਾਸੇ ਹੋਊਗਾ, ਚੈੱਕ ਕਰ ਲੂੰਗਾ, ਇੱਧਰ ਕੋਈ ਨਹੀਂ ਹੈਗਾ ਪਰਲੇ ਪਾਸੇ।
ਉਧਰ ਹੈ ਹੀ ਪਰਲੇ ਪਾਸੇ ਹੈ।
ਮੈਂ ਇੱਧਰਲੇ ਦੇਖੋ, ਮੈਂ ਤਾਂ ਇੱਧਰੋਂ ਚੈੱਕ ਕਰਦਾ ਹੂੰ, ਚੈੱਕ ਕਰਾ ਲਾਂਗੇ।
ਸਰ, ਮੈਨੂੰ ਇੱਕ ਮਿੰਟ, 9:30 ਵਜੇ, 9:30 ਵਜੇ, 9:30 ਵਜੇ ਮੈਨੂੰ ਬਾਹਰ ਕੱਢਿਆ ਸਹੀ।
ਦੇਖੋ, ਐਵੇਂ ਨਾ ਸੀਨ ਕ੍ਰੀਏਟ ਕਰੋ, ਸਾਰਾ ਕੁਝ ਸਹੀ ਹੋ ਰਿਹਾ, ਤੁਹਾਡੇ ਬੰਦੇ ਆਏ ਆ, ਸਾਰਾ ਕੁਝ ਸਹੀ, ਐਵੇਂ ਦਾ ਫਿਰ ਜਿਵੇਂ ਮਰਜ਼ੀ ਬਹਿ ਜਾਓ, ਜਿਹੜੀ ਮਰਜ਼ੀ ਪਾਰਟੀ ਹੈ।
ਇੱਕ ਮਿੰਟ ਜੀ।
ਕਾਰਡ।